ਟਾਵਰ ਹੁੰਦਾ ਤਾਂ ਅਸੀਂ ਮਜਬੂਰਨ ਜਿਹੜਾ ਵੀ ਤੁਸੀਂ ਕਿਸਾਨ ਆ ਕੇ ਜਾਂ ਜਥੇਬੰਦੀ ਆ ਕੇ ਦਵਾ ਦਵ ਰੋਡ ਜਾਮ ਕਰ ਦਿੰਦੀਆਂ ਨੇ, ਦੱਸਦੇ ਨਹੀਂ। ਬਿਲਕੁਲ ਸਾਡੀ ਮਜਬੂਰੀ ਬਣ ਜਾਣੀ। ਹੁਣ ਸਾਰੀ ਜ਼ਿੰਦਗੀ ਦੀ ਕਮਾਈ ਲੁੱਟ ਕੇ ਲੈ ਗਏ, ਤਾਂ ਇਹਦੇ ਚ ਨਾ ਕਾਰਵਾਈ ਕਰਨਗੇ ਤਾਂ ਸਾਡੀ ਮਜਬੂਰੀ ਬਣ ਜਾਣੀ।
ਜੀ ਪ੍ਰਧਾਨ ਜੀ, ਜੋ ਅ, ਰਾਤ ਇੰਦਰ ਟੈਲੀਕਾਮ ਤੇ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਜਿਹੜੇ ਸਾਡੇ ਵੀਰ ਦੇ ਪੰਜਾਹ ਤੋਂ ਸੱਠ ਜਿਹੜੇ ਮੋਬਾਈਲ ਚੋਰਾਂ ਵੱਲੋਂ ਰਾਤ ਚੋਰੀ ਕੀਤੇ ਗਏ ਹਨ। ਪ੍ਰਸ਼ਾਸਨ ਨੂੰ ਔਰ ਪੰਜਾਬ ਪੁਲਿਸ ਨੂੰ ਖਾਸ ਕਰਕੇ ਅਪੀਲ ਹੈ ਕਿ ਇਹੋ ਜਿਹੇ ਚੋਰਾਂ ਤੇ ਨੱਥ ਪਾਈ ਜਾਵੇ, ਜੋ ਕਿ ਚੋਰੀ ਦੀ ਵਾਰਦਾਤਾਂ ਅਸੀਂ ਰੋਕ ਸਕੀਏ। ਤੇ ਮੇਰੇ ਵੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਪੁਲਿਸ ਨੂੰ ਦੁਬਾਰਾ ਫਿਰ ਅਪੀਲ ਹੈ ਜੀ ਕਿ ਚੋਰਾਂ ਨੂੰ ਫੜ ਕੇ ਜੋ ਇਹਨਾਂ ਦਾ ਸਮਾਨ ਇਹਨਾਂ ਨੂੰ ਵਾਪਸ ਦਵਾਇਆ ਜਾਵੇ।
ਲੱਗਦਾ ਨਹੀਂ ਕਿ ਲਗਾਤਾਰ ਮੋਬਾਈਲ ਦੀਆਂ ਦੁਕਾਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ?
ਮੋਬਾਈਲ ਦੇ ਨਿਸ਼ਾਨਾ ਤਾਂ ਬਣਾਇਆ ਜਾ ਰਿਹਾ ਜੀ ਕਿ ਮੋਬਾਈਲਾਂ ਦੀਆਂ ਦੁਕਾਨਾਂ ਤੇ ਸਮਾਨ ਕਾਫੀ ਜ਼ਿਆਦਾ ਪਿਆ ਹੁੰਦਾ ਹੈ ਤੇ ਮੋਬਾਈਲ ਵੇਚਣਾ ਹਰੇਕ ਬੰਦੇ ਨੂੰ ਸੌਖਾ ਲੱਗਦਾ ਹੈ। ਇਹਨਾਂ ਕੋਲ ਜਿਵੇਂ ਹੁਣ ਫੋਨ ਰਾਤ ਚੋਰੀ ਹੋਏ, ਡੱਬੇ ਬੰਦ ਹੈ, ਉਹ ਪਤਾ ਨਹੀਂ ਉਹ ਜਲਾਲਾਬਾਦ ਵਿਕਣਗੇ ਕਿ ਪਤਾ ਨਹੀਂ ਕਿੱਥੇ ਜਾ ਕੇ ਵਿਕਣਗੇ। ਉਹ ਕਈ ਦੁਕਾਨਦਾਰ ਉਹ ਪੀਸ ਲੈ ਲੈਂਦੇ, ਦੇਖਦੇ ਨਹੀਂ ਆ।
ਹਾਂਜੀ ਸਰ, ਅੱਜ ਜੋ ਸ਼ਾਪ ਤੇ ਚੋਰੀ ਹੋਈ ਹੈ, ਅ, ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ ਇੱਕ ਡੇਢ ਵਜੇ ਦੀ ਘਟਨਾ ਹੈ।
ਰਾਤ ਦੀ?
ਹਾਂਜੀ, ਰਾਤ ਇੱਕ ਡੇਢ ਵਜੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਘੱਟੋ ਘੱਟ ਸੱਠ ਸੱਤਰ ਪੀਸ ਹੋਣਗੇ ਜੀ ਜਿਹੜੇ ਲੈ ਗਏ ਨੇ।
ਪਤਾ ਕਿਵੇਂ ਚੱਲਿਆ ਜੀ ਤੁਹਾਨੂੰ?
ਤੇ ਸਵੇਰੇ ਮੇਰੇ ਘਰੇ ਲੜਕਾ ਦੱਸ ਕੇ ਆਇਆ, ਸਾਹਮਣੇ ਦੁਕਾਨ ਵਾਲਾ, ਉਹ ਦੱਸ ਕੇ ਆਇਆ ਘਰੇ।
ਸ਼ਟਰ ਅ, ਭੰਨਿਆ ਗਿਆ ਜਾਂ ਕੋਈ?
ਪਿੱਛੋਂ ਕੰਧ ਤੋੜੀ ਗਈ।
ਪਿੱਛੋਂ ਕੰਧ ਤੋੜੀ?
ਹਾਂਜੀ।
ਕੋਈ ਆਇਆ ਕੋਈ ਕੈਮਰਿਆਂ ਦੇ ਵਿੱਚ ਪਤਾ ਲੱਗਿਆ?
ਕੈਮਰੇ ਦੇ ਵਿੱਚ ਫੋਟੋ ਆ ਰਹੀ ਪਰ ਦਿਖ ਨਹੀਂ ਰਿਹਾ ਬੰਦਾ, ਉੱਤੇ ਮੂੰਹ ਲੇਟਿਆ ਉਹਨਾਂ ਦਾ।
ਕੀ ਚੀਜ਼ ਸਾਹਮਣੇ ਆਈ ਹੈ?
ਇਹ ਜਿਹੜਾ ਮੌਕੇ ਤੇ ਅਸੀਂ ਆਏ ਆ, ਇਹਨਾਂ ਦੇ ਜਿਹੜਾ ਦੁਕਾਨ ਹੈਗੀ ਆ ਟੈਲੀਕਾਮ ਦੀ ਹੈਗੀ ਆ, ਤੇ ਅਸੀਂ ਜਿਹੜਾ ਇਹਨਾਂ ਦੇ ਸੀਸੀਟੀਵੀ ਚੈੱਕ ਕੀਤੇ ਆ। ਸੀਸੀਟੀਵੀ ਤੋਂ ਜਿਹੜਾ ਕਲੀਅਰ ਹੋਇਆ ਕਿ ਇਹਨਾਂ ਦਾ ਜਿਹੜਾ ਮੋਬਾਈਲ ਰਾਤ ਜਿਹੜਾ ਕੈਮਰੇ ਵਿੱਚ ਆਇਆ ਕਿ ਜਿਹੜਾ ਇੱਕ ਮ- ਅਹ ਬੰਦਾ ਆ ਕੇ ਕੈਬ ਕੀਤੀ ਹੋਈ ਆ ਤੇ ਜਿਹੜੇ ਇਹਨਾਂ ਦੇ ਜਿਹੜਾ ਮੋਬਾਈਲ ਲੈ ਕੇ ਗਿਆ।
ਸਰ, ਪੀਸੀਆਰ ਨਹੀਂ ਹੈਗੀ ਸੀ ਇਸ ਅ, ਜੇਕਰ ਆਪਾਂ ਗੱਲ ਕਰ ਲਈਏ ਇਸ ਰਸਤੇ ਦੇ ਉੱਤੇ?
ਪੀਸੀਆਰ ਰਾਤ ਨੂੰ ਰਾਉਂਡ ਤੇ ਰਹਿੰਦੀ ਆ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ, ਤੇ ਬਾਕੀ ਉਹ ਵੀ ਕਲੀਅਰ ਕਰ ਰਹੇ ਨੇ ਆ ਕਿ ਕਿੰਨੇ ਤੋਂ ਕਿੰਨੇ ਵਜੇ ਇੱਧਰ ਉਹਨਾਂ ਦਾ ਗੇੜਾ ਰਿਹਾ।
ਸਰ, ਕਿੰਨੇ ਤੋਂ ਕਿੰਨੇ ਮੋਬਾਈਲ ਚੱਕੇ ਗਏ, ਪਤਾ ਲੱਗਿਆ ਜੀ ਕੁਛ?
ਇਹ ਹਾਲੇ ਕਲੀਅਰ ਨਹੀਂ ਹੋਇਆ ਕਿੰਨੇ ਮੋਬਾਈਲ ਚੱਕੇ ਗਏ, ਚੈੱਕ ਕਰ ਰਹੇ ਹਾਂ ਹਾਲੇ ਕਿੰਨੇ ਉਹਨਾਂ ਦੀ ਗਿਣਤੀ।